ਅੰਮ੍ਰਿਤਸਰ ਚ ਪੁਲਿਸ ਦੀ ਰੇਡ ਨੇ ਹੋਟਲ 'ਚ ਪਵਾ ਦਿੱਤੀਆਂ ਭਾਜੜਾਂ, ਰੰਗੇ ਹੱਥੀ ਚੱਕ ਲਏ ਮੁੰਡੇ ਕੁੜੀਆਂ। ਵੇਖੋ ਮੌਕੇ ਦੀਆਂ ਤਸਵੀਰਾਂ। ਮਾਮਲਾ ਅੰਮ੍ਰਿਤਸਰ ਦੇ ਇੱਕ ਹੋਟਲ ਦਾ ਹੈ, ਜਿੱਥੇ ਪੁਲਿਸ ਵੱਲੋਂ ਰੇਡ ਮਾਰੀ ਗਈ ਅਤੇ ਬਿਨਾਂ ਆਈਡੀ ਦਿੱਤੇ ਮੁੰਡੇ ਕੁੜੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਲਗਾਤਾਰ ਹੋਟਲਾਂ ਵਿੱਚ ਰੇਡ ਮਾਰੀ ਜਾ ਰਹੀ ਹੈ ਅਤੇ ਬਿਨਾਂ ਪ੍ਰੂਫ ਤੇ ਉੱਥੇ ਜੋ ਕੁੜੀਆਂ ਮੁੰਡੇ ਠਹਿਰੇ ਹੁੰਦੇ ਹਨ, ਉਹਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਉਹਨਾਂ ਦੀ ਪੁੱਛਗਿੱਛ ਕੀਤੀ ਜਾਂਦੀ ਹੈ ਅਤੇ ਜੋ ਵੀ ਪੁਲਿਸ ਨੂੰ ਸ਼ੱਕੀ ਜਾਪਦਾ ਹੈ, ਉਸ ਵਿਰੁੱਧ ਕਾਨੂੰਨੀ ਕਾਰਵਾਈ ਵੀ ਕੀਤੀ ਜਾਂਦੀ ਹੈ। ਹੁਣ ਪੁਲਿਸ ਵੱਲੋਂ ਕੱਲ ਫੇਰ ਇੱਕ ਅੰਮ੍ਰਿਤਸਰ ਦੇ ਵੱਡੇ ਹੋਟਲ ਵਿੱਚ ਰੇਡ ਮਾਰੀ ਗਈ ਅਤੇ ਪੁਲਿਸ ਨੇ ਬਿਨਾਂ ਆਈਡੀ ਤੇ ਉੱਥੇ ਮੌਜੂਦ ਕੁੜੀਆਂ ਮੁੰਡਿਆਂ ਨੂੰ ਗ੍ਰਿਫਤਾਰ ਵੀ ਕੀਤਾ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਕੁੜੀਆਂ ਤੇ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਦੇਰ ਰਾਤ।
ਇਹ ਪਰਸੋਂ ਜੀ ਅੱਠ ਤਰੀਕ ਦੀ ਗੱਲ ਹੈ, ਸਾਨੂੰ ਇਤਲਾਹ ਮਿਲੀ ਸੀ ਕਿ ਪੰਜਾਬ ਹੋਟਲ ਦੇ ਬਾਹਰ ਜਹਾਜ਼ਗੜ੍ਹ ਵਿਖੇ ਕੁਛ ਲੇਡੀਜ਼ ਤੇ ਜੈਂਟਸ ਜਿਹੜੇ ਆ ਅਵਾਰਾ ਫਿਰ ਰਹੇ ਆ ਤੇ ਗਾਹਕਾਂ ਗੂਕਾਂ ਦੀ ਰੇਡ ਕਰਦੇ ਆ। ਵੇਟ ਕਰਦੇ ਜੀ। ਸਾਨੂੰ ਜਦੋਂ ਇਤਲਾਹ ਮਿਲੀ, ਮੌਕੇ 'ਤੇ ਪਹੁੰਚੇ ਹਾਂ, ਤਿੰਨ ਲੜਕੀਆਂ ਤੇ ਤਿੰਨ ਲੜਕੇ ਜਿਹੜੇ ਆ ਮੌਕੇ 'ਤੇ ਅਸੀਂ ਫੜੇ ਆ ਤੇ ਇਹਨਾਂ ਦੇ ਕਾਰਵਾਈ ਕੀਤੀ।
ਤੇ ਕਰਦੇ ਕੀ ਸੀ ਜੀ ਇਹ ਉੱਥੇ?
ਇਹ ਜੀ ਲੜਕੀਆਂ ਗਾਹਕ ਦੀਆਂ ਉਡੀਕ ਕਰਦੀਆਂ ਆ।
ਹੂੰ ਤੇ ਕਿੰਨੇ ਸਮੇਂ ਤੋਂ ਕੰਮ ਕਰਦੀਆਂ ਪਈਆਂ ਸਾਰੇ?
ਇਸ ਬਾਰੇ ਜੀ ਤਫਤੀਸ਼ ਚੱਲ ਰਹੀ ਹੈ ਜੀ।
ਜੀ, ਤਾਂ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਨੇ?
ਮੁੰਡੇ ਜੀ ਲੋਕਲ ਰਹਿਣ ਵਾਲੇ ਨੇ ਜੀ।
ਇਹਦੇ ਵਿੱਚ ਕੋਈ ਬੈਟਰੀ ਵਾਲਾ ਵੀ ਹੈਗਾ ਜੀ?
ਹਾਂਜੀ।
ਕੋਈ ਬੈਟਰੀ ਵਾਲਾ ਵੀ ਨੌਜਵਾਨ ਹੈਗਾ ਜੀ ਇਹਦੇ ਵਿੱਚ?
ਜੀ ਜੀ ਹੈਗਾ ਜੀ।
ਬੈਟਰੀ ਵਾਲੇ ਦਾ ਕੀ ਰੋਲ ਹੈ ਜੀ ਇਹਦੇ ਵਿੱਚ?
ਬੈਟਰੀ ਵਾਲਾ ਜੀ ਉਹ ਗਾਹਕ ਨੂੰ ਲੈ ਕੇ ਆਉਂਦਾ ਸੀ ਤੇ ਫਿਰ ਹੋਟਲ 'ਚ ਪਹੁੰਚਾਉਂਦੇ ਸੀ।
ਤੇ ਕਿਹੜੇ ਹੋਟਲ ਦੇ ਵਿੱਚ ਠਹਿਰਦੇ ਸੀ ਜੀ ਇਹ ਲਗਾਤਾਰ?
ਇਹ ਜ਼ਿਆਦਾਤਰ ਪੰਜਾਬ ਹੋਟਲ ਦੇ, ਇਨਫੋਰਮੇਸ਼ਨ ਤਾਂ ਬਾਹਰ ਦੇ ਹੀ ਅੰਦਰ ਜਾਂਦੇ ਨੇ।
ਆ ਹੋਟਲ ਵਾਲੇ ਕੋਲ ਪੁੱਛਗਿੱਛ ਕੀਤੀ ਗਈ ਹੈ ਜੀ? ਆਈਡੀ ਪ੍ਰੂਫ ਦਿੱਤੇ ਜਾਂਦੇ ਇਹਨਾਂ ਕੋਲ?
ਬਿਲਕੁਲ, ਹਾਂਜੀ, ਕੀਤੀ ਗਈ।
ਕੀ ਪੁੱਛਗਿੱਛ ਕੀਤੀ ਗਈ ਹੈ?
ਕੋਸ਼ਿਸ਼ ਕੀਤੀ ਗਈ ਆ ਵੀ ਕਿੱਦਾਂ ਇਹ ਤੁਹਾਡੇ ਕਿ ਐਂਟਰੀ ਇੱਕ ਦੇ ਵਿੱਚ ਐਂਟਰੀ ਕਰਦੇ ਹੋ, ਐਂਟਰੀਆਂ ਜਿਹੜੀਆਂ ਨਹੀਂ ਸਹੀ ਸੀਆਂ ਉਹਨਾਂ 'ਤੇ ਕਾਰਵਾਈ ਕੀਤੀ ਗਈ।
ਤਾਂ ਹੋਟਲ ਵਾਲੇ ਨੂੰ ਹਦਾਇਤ ਜਾਰੀ ਕੀਤੀ ਗਈ ਹੈ ਜੀ ਹੁਣ ਜਿਹੜੀਆਂ ਇਹ ਕੁੜੀਆਂ ਅਵਾਰਾ ਘੁੰਮਦੀਆਂ, ਇਹਨਾਂ ਨੂੰ ਕਮਰੇ ਨਾ ਦਿੱਤੇ ਜਾਣ?
ਬਿਲਕੁਲ ਜੀ, ਸੀਨੀਅਰ ਅਫਸਰ ਬਾਲਾ ਦੇ ਨਾਲ ਅੱਜ ਵੀ ਮੀਟਿੰਗ ਕੀਤੀ ਗਈ ਆ, ਉਹਨਾਂ ਨੂੰ ਤਾੜਨਾ ਕੀਤੀ ਗਈ ਆ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਣੀ ਚਾਹੀਦੀ। ਜੇ ਕੋਈ ਗੱਲਬਾਤ ਹੋਈ ਤੇ ਤਾਂ ਉਹਨਾਂ ਦੇ ਨਜਾਇਜ਼ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਕੁੜੀਆਂ ਤੇ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਦੇਰ ਰਾਤ?
ਇਹ ਪਰਸੋਂ ਜੀ ਅੱਠ ਤਰੀਕ ਦੀ ਗੱਲ ਹੈ, ਸਾਨੂੰ ਇਤਲਾਹ ਮਿਲੀ ਸੀ ਕਿ ਪੰਜਾਬ ਹੋਟਲ ਦੇ ਬਾਹਰ ਜਹਾਜ਼ਗੜ੍ਹ ਵਿਖੇ ਕੁਛ ਲੇਡੀਜ਼ ਤੇ ਜੈਂਟਸ ਜਿਹੜੇ ਆ ਅਵਾਰਾ ਫਿਰ ਰਹੇ ਆ ਤੇ ਗਾਹਕਾਂ ਗੂਕਾਂ ਦੀ ਰੇਡ ਕਰਦੇ ਆ। ਵੇਟ ਕਰਦੇ ਜੀ। ਸਾਨੂੰ ਜਦੋਂ ਇਤਲਾਹ ਮਿਲੀ, ਮੌਕੇ 'ਤੇ ਪਹੁੰਚੇ ਹਾਂ, ਤਿੰਨ ਲੜਕੀਆਂ ਤੇ ਤਿੰਨ ਲੜਕੇ ਜਿਹੜੇ ਆ ਮੌਕੇ 'ਤੇ ਅਸੀਂ ਫੜੇ ਆ ਤੇ ਇਹਨਾਂ ਦੇ ਕਾਰਵਾਈ ਕੀਤੀ ਗਈ।
ਤੇ ਕਰਦੇ ਕੀ ਸੀ ਜੀ ਇਹ ਉੱਥੇ?
ਇਹ ਜੀ ਲੜਕੀਆਂ ਗਾਹਕ ਦੀਆਂ ਉਡੀਕ ਕਰਦੀਆਂ ਆ।
ਹੂੰ ਤੇ ਕਿੰਨੇ ਸਮੇਂ ਤੋਂ ਕੰਮ ਕਰਦੀਆਂ ਪਈਆਂ ਸਾਰੇ?
ਲੜ ਇਸ ਬਾਰੇ ਜੀ ਤਫਤੀਸ਼ ਚੱਲ ਰਹੀ ਹੈ ਜੀ।
ਜੀ, ਤਾਂ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਨੇ?
ਮੁੰਡੇ ਜੀ ਲੋਕਲ ਰਹਿਣ ਵਾਲੇ ਨੇ ਜੀ।
ਇਹਦੇ ਵਿੱਚ ਕੋਈ ਬੈਟਰੀ ਵਾਲਾ ਵੀ ਹੈਗਾ ਜੀ?
ਹਾਂਜੀ।
ਕੋਈ ਬੈਟਰੀ ਵਾਲਾ ਵੀ ਨੌਜਵਾਨ ਹੈਗਾ ਜੀ ਇਹਦੇ ਵਿੱਚ?
ਜੀ ਜੀ ਹੈਗਾ ਜੀ।
ਬੈਟਰੀ ਵਾਲੇ ਦਾ ਕੀ ਰੋਲ ਹੈ ਜੀ ਇਹਦੇ ਵਿੱਚ?
ਬੈਟਰੀ ਵਾਲਾ ਜੀ ਉਹ ਗਾਹਕ ਨੂੰ ਲੈ ਕੇ ਆਉਂਦਾ ਸੀ ਤੇ ਫਿਰ ਹੋਟਲ 'ਚ ਪਹੁੰਚਾਉਂਦੇ ਸੀ।
ਤੇ ਕਿਹੜੇ ਹੋਟਲ ਦੇ ਵਿੱਚ ਠਹਿਰਦੇ ਸੀ ਜੀ ਇਹ ਲਗਾਤਾਰ?
ਇਹ ਜ਼ਿਆਦਾਤਰ ਪੰਜਾਬ ਹੋਟਲ ਦੇ ਇਨਫੋਰਮੇਸ਼ਨ ਤਾਂ ਬਾਹਰ ਦੇ ਹੀ ਅੰਦਰ ਜਾਂਦੇ ਨੇ।
ਆ ਹੋਟਲ ਵਾਲੇ ਕੋਲ ਪੁੱਛਗਿੱਛ ਕੀਤੀ ਗਈ ਹੈ ਜੀ? ਆਈਡੀ ਪ੍ਰੂਫ ਦਿੱਤੇ ਜਾਂਦੇ ਇਹਨਾਂ ਕੋਲ?
ਬਿਲਕੁਲ, ਹਾਂਜੀ, ਕੀਤੀ ਗਈ।
ਕੀ ਪੁੱਛਗਿੱਛ ਕੀਤੀ ਗਈ ਜੀ?
ਕੋਸ਼ਿਸ਼ ਕੀਤੀ ਗਈ ਹੈ ਵੀ ਕਿੱਦਾਂ ਇਹ ਤੁਹਾਡੇ ਕਿ ਐਂਟਰੀ ਰਜਿਸਟਰ ਦੇ ਵਿੱਚ ਐਂਟਰੀ ਕਰਦੇ ਹੋ, ਐਂਟਰੀਆਂ ਜਿਹੜੀਆਂ ਨਹੀਂ ਸਹੀ ਸੀਗੀਆਂ ਉਹਨਾਂ ਤੇ ਕਾਰਵਾਈ ਕੀਤੀ ਗਈ।
ਤਾਂ ਹੋਟਲ ਵਾਲੇ ਨੂੰ ਹਦਾਇਤ ਜਾਰੀ ਕੀਤੀ ਗਈ ਹੈ ਜੀ ਹੁਣ ਜਿਹੜੀ ਇਹ ਕੁੜੀਆਂ ਅਵਾਰਾ ਘੁੰਮਦੀਆਂ ਨੂੰ ਕਮਰੇ ਨਾ ਦਿੱਤੇ ਜਾਣ?
ਬਿਲਕੁਲ ਜੀ, ਸੀਨੀਅਰ ਅਫਸਰ ਬਾਲਾ ਦੇ ਨਾਲ ਅੱਜ ਵੀ ਮੀਟਿੰਗ ਕੀਤੀ ਗਈ ਆ, ਉਹਨਾਂ ਨੂੰ ਤਾੜਨਾ ਕੀਤੀ ਗਈ ਆ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਣੀ ਚਾਹੀਦੀ। ਜੇ ਕੋਈ ਗੱਲਬਾਤ ਹੋਈ ਤੇ ਤਾਂ ਉਹਨਾਂ ਦੇ ਨਜਾਇਜ਼ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ।